ਸਤਿ ਸ੍ਰੀ ਅਕਾਲ ਗਾਇਸ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ YouTube channel ਤੇ। ਅੱਜ ਆਪਾਂ ਆ ਗਏ ਹਾਂ ਤੁਹਾਡੇ ਨਾਲ ਇੱਕ ਨਵੇਂ ਬਲੌਗ ਤੇ। ਅੱਜ ਆ Edmonton ਦੇ ਵਿੱਚ ਨਗਰ ਕੀਰਤਨ, ਆਪਾਂ ਨੂੰ ਸੇਵਾਦਾਰ ਦੀ ਬਹੁਤ ਵਧੀਆ ਸੇਵਾ ਮਿਲੀ ਆ। ਉਸਤਾਦ ਜੀ ਪਹੁੰਚ ਚੁੱਕੇ ਨੇ। ਹਾਂਜੀ, ਤਿਆਰ ਹੋ ਸੇਵਾਦਾਰੋ?
ਸਤਿ ਸ੍ਰੀ ਅਕਾਲ ਜੀ।
ਲਓ ਜੀ, ਬਾਬਾ ਜੀ ਪਹੁੰਚ ਚੁੱਕੇ ਨੇ। ਇੱਕ ਸਾਡਾ ਬੰਦਾ ਹੋਰ ਆ ਰਿਹਾ, ਉਹ ਲੇਟ ਹੋ ਗਿਆ। ਉਹਨੂੰ ਦਿਖਾਉਣੇ ਆ ਜੀ ਆ ਕੇ ਸਾਰਾ ਨਗਰ ਕੀਰਤਨ, ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ ਬਾਬਿਓ, ਕਿਉਂ ਵੀ ਚਾਚਾ ਸਿਓ? ਹਾਂਜੀ, ਆ ਚੁੱਕੇ ਆ ਜੀ ਅਸੀਂ। ਬਲੌਗਰ ਭਾਜੀ, ਬਲੌਗ ਦਾ ਬਾਅਦ ਪੈਣਾ ਅੱਜ ਪੂਰਾ ਵਧੀਆ। ਬਾਬਾ ਸਾਹਿਬ ਪੂਰੀ ਤਿਆਰੀ ਆ ਬਾਬਿਓ। ਸਾਡੇ ਸੇਵਾਦਾਰ ਭਾਜੀ ਆ ਰਹੇ ਨੇ। ਸੰਗਤ ਤੁਸੀਂ ਚੈੱਕ ਕਰ ਸਕਦੇ ਹੋ। ਪੁਲਿਸ ਵੀ ਆ ਚੁੱਕੀ ਆ। ਹੁਣ ਆਪਣੀ ਡਿਊਟੀ ਲਾਈ ਜਾਊਗੀ, ਤੁਹਾਨੂੰ ਦੱਸਦੇ ਹਾਂ ਕਿੱਥੇ ਡਿਊਟੀ ਲੱਗਦੀ ਆ। ਬਾਬੇ ਸਾਡੀ ਲਾਤੀ ਡਿਊਟੀ, ਦਸ ਤੋਂ ਸਤਾਰਾਂ ਟੈਂਟ ਤੱਕ ਡਿਊਟੀ ਲੱਗ ਚੁੱਕੀ ਆ। ਆਹ ਟੈਂਟ ਸਤਾਰਵਾਂ ਵਾ। ਲੰਗਰ ਬਹੁਤ ਵਧੀਆ ਲੱਗਣੇ ਨੇ, ਤੁਸੀਂ ਦੇਖ ਸਕਦੇ ਸੰਗਤ ਪੂਰੀ ਫੁੱਲ ਆਉਣੀ ਆ। ਚਾਚਾ ਜੀ, ਕੋਈ ਰਿਵਿਊ ਦਵੋਗੇ ਜੀ ਨਗਰ ਕੀਰਤਨ ਬਾਰੇ? ਤੁਹਾਡਾ ਪਹਿਲਾ ਨਗਰ ਕੀਰਤਨ ਆ ਕੈਨੇਡਾ ਦੇ ਵਿੱਚ।
ਪੈ ਰਿਹਾ, ਗੱਲ ਆ ਨਹੀਂ ਰਹੀ ਕੋਈ।
ਮੀਂਹ ਦੇ ਕਰਕੇ ਚਲੋ ਕੋਈ ਗੱਲ ਨਹੀਂ। ਹਾਂਜੀ ਬਾਬਾ ਜੀ, ਤੁਸੀਂ ਦੱਸੋ ਕੁਛ, ਦੋ ਕੋਈ ਵਿਚਾਰ।
ਅੱਗੇ ਅੱਗੇ ਪੁੱਛ ਲਓ।
ਅੱਗੇ ਸਾਰੇ ਹੀ ਉਹਨਾਂ ਦਾ ਹੱਥ ਜੋੜੀ ਜਾਂਦੇ ਨੇ, ਤੁਸੀਂ ਦੇ ਦਿਓ ਕੋਈ। ਹਾਂਜੀ, ਕੋਈ
ਉਹਨਾਂ ਨੂੰ ਕਹਿ ਕੇ ਆਈਏ ਕਿ ਸਾਡੀਆਂ ਡਿਊਟੀਆਂ ਲੱਗੀਆਂ ਨੇ ਤੁਹਾਡੇ ਕੋਲੇ।
ਕੋਈ ਵਿਚਾਰ ਦਿਓ ਮਾੜਾ ਜਿਹਾ।
ਉਹਨਾਂ ਨੂੰ ਕਹਿ ਕੇ ਆਉਂਦੇ ਆ ਸਾਡੀਆਂ ਡਿਊਟੀਆਂ ਲੱਗੀਆਂ ਹੋਈਆਂ, ਕੋਈ ਮਦਦ ਚਾਹੀਦੀ ਵੀ ਤਾਂ ਦੱਸ ਦਿਓ।
ਲਓ ਜੀ, ਬਾਬਾ ਜੀ ਕਹਿੰਦੇ ਦੱਸ ਕੇ ਆਉਣਾ ਵੀ ਸਾਰਿਆਂ ਨੂੰ, ਡਿਊਟੀ ਵਾਲਿਆਂ ਨੂੰ। ਬਦਾਮਾਂ ਵਾਲੀ ਠੰਡੀ ਸਰਦਾਈ, ਪੀਜ਼ਾ ਦਾ ਲੰਗਰ ਵੀ ਲੱਗਿਆ ਬਾਬਿਓ। ਪਹਿਲਾ ਨਗਰ ਕੀਰਤਨ ਆ ਬਾਬਾ ਆਪਣਾ ਕੈਨੇਡਾ ਦੇ ਵਿੱਚ, ਬਾਬਾ ਸੁੱਖ ਰੱਖੇ, ਪੂਰਾ ਵਧੀਆ ਹੋ ਜੇ। ਹਾਂਜੀ ਗਾਇਸ, ਕੀ ਹਾਲ ਨੇ? ਲਓ ਜੀ, ਪੂਰੀ ਚੜ੍ਹਾਈ ਐਨ ਬਾਬੇ, ਤੁਸੀਂ ਚੈੱਕ ਕਰ ਸਕਦੇ ਹੋ, ਫੁੱਲ ਐਨ ਸੰਗਤ ਆ ਚੁੱਕੀ ਆ।
ਲੰਗਰ ਲੱਗ ਚੁੱਕੇ ਨੇ।
ਲੰਗਰ ਲੱਗ ਚੁੱਕੇ ਨੇ ਜੀ।
ਬਹਿ ਜਾ ਬਹਿ ਜਾ ਹੋਈ ਪਈ ਐ।
ਬਹਿ ਜਾ ਬਹਿ ਜਾ ਹੋ ਗਈ ਬਾਬਿਓ। ਆ ਤੁਹਾਨੂੰ ਮੋਦੀ ਦੀ ਹਾਰ ਦਿਖਾਉਣੇ ਅਸੀਂ, ਆ ਜਾਓ। ਤਿਆਰੀਆਂ ਬਾਬੇ ਹੋ ਰਹੀਆਂ ਨੇ ਪੂਰੀਆਂ ਜੋਰਾਂ ਸ਼ੋਰਾਂ ਤੇ, ਤੁਸੀਂ ਇਹ ਦੇਖ ਸਕਦੇ ਹੋ।
ਭਾਈ, ਤਿਆਰੀ ਹੋ ਚੁੱਕੀ ਹੈ ਨਗਰ ਕੀਰਤਨ ਦੀ, ਸੰਗਤ ਵੀ ਬਹੁਤ ਜ਼ਿਆਦਾ ਆ ਚੁੱਕੀ ਆ। ਜੇ ਤੁਹਾਨੂੰ ਕੱਲਾ ਕੱਲਾ ਲੰਗਰ ਦਿਖਾਉਣ ਲੱਗ ਗਏ ਤਾਂ ਦੋ ਘੰਟੇ ਲੱਗ ਜਾਣੇ, ਕਿਉਂ ਚਾਚਾ? ਕੱਲੇ ਕੱਲੇ ਲੰਗਰ ਦੇ ਇੰਨੇ ਜ਼ਿਆਦਾ ਲੰਗਰ ਲੱਗੇ ਹੋਏ ਨੇ। ਇਹ ਮੇਰਾ ਪਹਿਲਾ ਨਗਰ ਕੀਰਤਨ ਆ ਕੈਨੇਡਾ ਦੇ ਵਿੱਚ। ਬਾਬੇ ਦੇ ਕਿਰਪਾ ਨਾਲ ਬਹੁਤ ਵਧੀਆ ਜਾ ਰਿਹਾ ਵਾ। ਥੋੜਾ ਮੀਂਹ ਪੈ ਰਿਹਾ। ਪੂਰਾ ਬਹੁਤ ਵਧੀਆ ਨਗਰ ਕੀਰਤਨ ਜਾ ਰਿਹਾ। ਬਾਬਾ ਸੁੱਖ ਰੱਖੇ ਏਦਾਂ ਹੀ ਆ। ਬਹੁਤ ਹੀ ਖਾਸ ਲੰਗਰ ਬਾਬਿਓ। ਪੀਜ਼ਾ ਲੰਗਰ ਲਾਇਆ ਗਿਆ ਵਾ ਲੈਂਡਰ ਹੋਮਸ ਵੱਲੋਂ।
ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ ਨੂੰ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਆਪਣੀ ਆਹੂਤੀ ਦੇ ਦਿੱਤੀ ਹੈ ਔਰ ਕੌਮ ਨੂੰ ਜਿੰਦਾ ਰੱਖਣ ਲਈ, ਧਰਮ ਨੂੰ ਜਿੰਦਾ ਰੱਖਣ ਦੇ ਲਈ ਆਪਣੀ ਕੁਰਬਾਨੀ ਕਰ ਦਿੱਤੀ ਹੈ। ਔਰ ਉਸ ਸਮੇਂ
ਚਾਚਾ ਜੀ।
ਲੱਖਾਂ ਉੱਤੇ ਪਊ ਕੱਲਾ।
ਇੰਨੇ ਜ਼ਿਆਦਾ ਲੰਗਰ ਲਾਏ ਨੇ, ਤੁਸੀਂ ਦੇਖ ਸਕਦੇ ਹੋ, ਖੁੱਲੇ ਛੱਡੇ ਪਏ ਨੇ ਵੀ ਜਿਹਨੇ ਜਿੰਨਾ ਮਰਜ਼ੀ ਚੱਕਣਾ ਚੱਕ ਲਓ। ਇਹ ਵੀ ਫੁੱਲ ਆ ਇਹ ਵੀ, ਤੇ ਉਧਰਲੇ ਪਾਸੇ ਵੀ ਥਾਂ ਥਾਂ ਤੇ ਕੋਲਡ ਡਰਿੰਕਾਂ, ਪਾਣੀ, ਫਰੂਟੀਆਂ, ਹਰੇਕ ਚੀਜ਼। ਤੇ ਸਾਡਾ ਚਾਚਾ, ਚਾਚਾ ਓਏ, ਪਹਿਲਾ ਨਗਰ ਕੀਰਤਨ ਕੈਨੇਡਾ ਦੇ ਵਿੱਚ, ਕੋਈ ਵਿਚਾਰ ਦਿਓ।
ਸਿਰਾ ਹੋ ਗਿਆ ਬਾਬਾ ਸਿਰਾ। ਸੱਤ ਸੱਤ ਅੱਠ ਸੌ ਲੰਗਰ ਲੱਗਿਆ ਹੋਊ ਬਾਈ।
ਅ- ਅੱਜ ਤੱਕ ਇਹ ਨਗਰ ਕੀਰਤਨ ਦੇਖਿਆ ਨਹੀਂ। ਸੱਤ ਅੱਠ ਸੌ ਲੰਗਰ ਬਾਬਿਓ, ਕੋਈ ਕਹਿਣ ਦੀ ਖੇਡ ਨਹੀਂ ਹੈਗੀ ਇਹ।
ਆਈ ਖੁੱਲਾ ਹੀ ਛੱਡਿਆ ਪਿਆ ਵੀ ਚੱਕੀ ਚੱਲੋ, ਚੱਕੀ ਚੱਲੋ, ਵਾਹੀ ਪਿਆ ਤੁਰਿਆ ਜਾਂਦਾ।
ਘੱਟ ਤੋਂ ਘੱਟ ਆਪਾਂ ਐਸਟੀਮੇਟ ਕਰੀ ਲੱਖ ਬੰਦੇ ਤੋਂ ਪਲੱਸ ਸੰਗਤ ਆਈ ਹੋਈ ਆ। ਲੱਖ ਤੋਂ ਪਲੱਸ ਹੋ ਸਕਦੀ ਆ, ਵੱਧ ਵੀ ਹੋ ਸਕਦੀ ਆ, ਘੱਟ।
ਇਹ ਬਾਈ ਇਕੱਲੇ ਪੰਜਾਬੀਆਂ ਦੀ ਜਿਗਰਾ ਜਿਹੜਾ ਏਡੇ ਏਡੇ ਲੰਗਰ ਲਾ ਸਕਦੇ।
ਇਹ ਸਿਰਫ ਬਾਬੇ ਨਾਨਕ ਦਾ ਲੰਗਰ ਚਲਾਇਆ ਹੋਇਆ ਜਿਹੜਾ ਹੁਣ ਤੱਕ ਚੱਲਦਾ ਆ। ਬਹੁਤ ਵਧੀਆ ਹੋਰ ਲੰਗਰ ਲਾਇਆ ਵੀਰਾਂ ਨੇ, ਬਹੁਤ ਘੈਂਟ ਲੰਗਰ ਲਾਇਆ ਬਾਬਿਓ, ਬਹੁਤ ਵਧੀਆ ਲੰਗਰ ਲਾਇਆ ਸੰਗਤਾਂ ਨੇ ਬਾਬਿਓ। ਬਾਈ Mr Pendu Tv ਤੇ ਲਾਵਾਂਗੇ। ਕੋਈ ਨਹੀਂ ਬਾਈ, ਦੇਖਾਂਗੇ Mr Pendu Tv ਬਾਈ। ਚਾਰ ਵਜੇ ਦਾ ਸਮਾਂ ਹੋ ਚੁੱਕਿਆ, ਸਮਾਪਤੀ ਦਾ ਟਾਈਮਿੰਗ। ਬਹੁਤ ਸੰਗਤ ਘਟ ਚੁੱਕੀ ਹੈ, ਪਹਿਲਾਂ ਬੜਾ ਜ਼ਿਆਦਾ ਰਸ਼ ਸੀਗਾ, ਹੁਣ ਤਾਂ ਅੰਡਰ ਕੰਟਰੋਲ ਆ। ਰੱਬ ਸੁੱਖ ਰੱਖੇ। ਪਹਿਲਾ ਨਗਰ ਕੀਰਤਨ ਪੂਰਾ ਕਾਇਮ ਸੀ ਕੈਨੇਡਾ ਦੇ ਵਿੱਚ, ਥੋੜਾ ਮੀਂਹ ਨੇ ਕੰਮ ਖਰਾਬ ਕਰਤਾ, ਹੋਰ ਕੋਈ ਦਿੱਕਤ ਨਹੀਂ ਸੀ।
ਨੇ ਐ ਨਾ ਇੱਧਰ ਵੀਡੀਓ ਵੀ ਕਹਿੰਦੇ ਬਣਾ ਰਹੇ ਨੇ, ਸੇਵਾਦਾਰ ਸਾਡੇ ਸਫਾਈ ਕਰ ਰਹੇ ਨੇ।
ਬਾਈ ਵਲੌਗ ਬਣਾ।
ਐ ਨਾ ਬੱਲੇ ਬੱਲੇ ਹੋ ਗਈ ਮੈਦਾਨ ਦੇ ਵਿੱਚ ਨੌਜਵਾਨਾਂ ਦੇ। ਬ੍ਰੈਡ ਲਿਆਓ ਬਈ, ਬ੍ਰੈਡ ਲਿਆਓ ਵੀ ਨੌਜਵਾਨ, ਇੱਧਰ ਰਸ਼ ਪੈ ਗਿਆ ਬ੍ਰੈਡਾਂ ਦੇ। ਆ ਜਾਓ, ਆ ਜਾਓ, ਜਲਦੀ ਲਿਆਓ ਬ੍ਰੈਡ। ਬ੍ਰੈਡ ਦਾ ਗਾਹਕ ਬਾਹਲਾ ਪੈਂਦਾ, ਬਾਹਲਾ ਗਾਹਕ ਪੈ ਰਿਹਾ ਬ੍ਰੈਡ ਦਾ। ਐ ਨਾ ਰਸ਼ ਪੈ ਗਿਆ, ਬੱਲੇ ਬੱਲੇ ਹੋ ਗਈ ਐ। ਐਡਮਿੰਟਨ ਦਾ ਨਗਰ ਕੀਰਤਨ ਸਕਸੈਸਫੁਲ। ਭਾਵੇਂ ਮੀਂਹ ਪੈਂਦਾ ਸੀ ਪਰ ਸੰਗਤਾਂ ਨੇ ਕਹਿੰਦੇ ਪੂਰਾ ਐਨ ਬੱਲੇ ਬੱਲੇ ਕਰਾਤੀ ਐ।
ਓਕੇ ਸੇਵਾ, ਚੱਲਦੇ ਆ ਘਰ ਨੂੰ। ਵਿਊ ਚੈੱਕ ਕਰ ਸਕਦੇ ਹੋ ਤੁਸੀਂ। ਹਾਂਜੀ,
ਮਿਹਨਤਾਂ ਕਰਕੇ ਜੀ ਅਸੀਂ ਚੱਲੇ ਹੁਣ ਘਰਾਂ ਨੂੰ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਚਲੋ ਚਲੋ।
ਚੰਗਾ ਚਾਚਾ, ਓਕੇ ਬਾਏ।